ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਗੈਂਗਸਟਰ ਗੋਲਡੀ ਬਰਾੜ ਤੇ ਗੈਂਗਸਟਰ Lawrence Bishnoi ਦੋਵੇਂ ਵੱਖ ਹੋ ਗਏ ਨੇ, ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ। ਦੱਸ ਦਈਏ, ਇੱਕ ਕਥਿਤ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੋਲਡੀ ਬਰਾੜ ਦੀ ਆਵਾਜ਼ ਹੈ। ਫਿਲਹਾਲ ਰੋਜ਼ਾਨਾ ਸਪੋਕਸਮੈਨ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਤੁਹਾਨੂੰ ਆਡੀਓ ਵੀ ਸੁਣਾਵਾਂਗੇ ਕਿ ਇਸ ਆਡੀਓ ਦੇ ਵਿੱਚ ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਪਰ ਚਰਚਾਵਾਂ ਇਹ ਛਿੜੀਆਂ ਹੋਈਆਂ ਨੇ ਕਿ ਦੋ ਵੱਡੇ ਗੈਂਗਸਟਰ ਗੋਲਡੀ ਬਰਾੜ ਤੇ Lawrence Bishnoi ਵੱਖ ਹੋ ਗਏ ਨੇ ਔਰ ਇਸ ਆਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਸ਼੍ਰੀ ਗੰਗਾ ਨਗਰ ਦੀ ਇੱਕ ਘਟਨਾ ਦਾ। ਆਸ਼ੀਸ਼ ਜੋ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਹਾਲ ਹੀ ਦੇ ਵਿੱਚ ਹਮਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ ਔਰ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਔਰ ਇਹ ਜਿਹੜੀ ਕਥਿਤ ਆਡੀਓ ਵਾਇਰਲ ਹੋ ਰਹੀ ਹੈ, ਇਸ ਆਡੀਓ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਨੇ ਇਸ ਹਮਲੇ ਦਾ ਜ਼ਿਕਰ ਵੀ ਕੀਤਾ ਔਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਗੋਲਡੀ ਬਰਾੜ, ਯਾਨੀ ਕਿ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੇ ਇਹ ਜਿਹੜਾ ਹਮਲਾ ਕਰਵਾਇਆ ਕਾਰੋਬਾਰੀ ਦੇ ਉੱਤੇ ਔਰ ਉਸ ਦੇ ਲੱਤ ਦੇ ਵਿੱਚ ਗੋਲੀ ਮਾਰੀ ਹੈ। ਹਾਲਾਂਕਿ ਉਸਨੇ ਇਸ ਆਡੀਓ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ, ਯਾਨੀ ਕਿ ਗੋਲਡੀ ਬਰਾੜ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਗੋਲੀ ਅਗਲੀ ਵਾਰੀ ਸਿਰ ਦੇ ਵਿੱਚ ਮਾਰਾਂਗੇ। ਤਾਂ ਜੇ ਨਹੀਂ ਸਮਝਿਆ ਕਾਰੋਬਾਰੀ, ਜੇ ਆਸ਼ੀਸ਼ ਮਿਸ਼ਰਾ ਨਹੀਂ ਸਮਝਿਆ ਤਾਂ ਉਸਦੇ ਸਿਰ ਦੇ ਵਿੱਚ ਗੋਲੀ ਮਾਰਾਂਗੇ। ਤਾਂ ਇਹ ਤਮਾਮ ਗੱਲਾਂ ਦਾ ਜ਼ਿਕਰ ਜਿਹੜਾ ਗੋਲਡੀ ਬਰਾੜ ਵੱਲੋਂ ਕੀਤਾ ਗਿਆ ਔਰ ਇਸ ਦੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਅਨਮੋਲ ਬਿਸ਼ਨੋਈ ਨਾਲ ਹੁਣ ਸਾਡੀ ਬਣਦੀ ਨਹੀਂ ਹੈ, ਉਹ ਵੱਖ ਨੇ। ਤਾਂ ਇਹ ਇੱਥੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ, ਇਹ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਗੈਂਗਸਟਰ ਗੋਲਡੀ ਬਰਾੜ ਤੇ Lawrence Bishnoi ਇਹ ਦੋਵੇਂ ਜਿਹੜੇ ਗੈਂਗ ਨੇ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਨੇ। ਤਾਂ ਚਰਚਾਵਾਂ ਬਹੁਤ ਛਿੜੀਆਂ ਹੋਈਆਂ ਨੇ ਕਿ ਗੈਂਗਸਟਰ ਗੋਲਡੀ ਬਰਾੜ ਔਰ ਗੈਂਗਸਟਰ Lawrence Bishnoi ਦੀ ਜਿਹੜੀ ਯਾਰੀ ਸੀ, ਕਾਫੀ ਸਾਲ ਪੁਰਾਣੀ ਯਾਰੀ, ਇਸ ਦੇ ਵਿੱਚ ਦਰਾੜ ਆ ਗਈ ਹੈ। ਦਰਾਰ ਕਿਉਂ ਆ ਗਈ ਹੈ, ਅਜਿਹੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਪਰ ਆਡੀਓ ਦੇ ਵਿੱਚ ਕਿਹੜੀਆਂ ਗੱਲਾਂ ਦਾ ਜ਼ਿਕਰ ਹੋਇਆ, ਉਹ ਗੱਲਾਂ ਵੀ ਤੁਹਾਨੂੰ ਸੁਣਾਵਾਂਗੇ, ਪਰ rozana spokesman ਇਸ ਕਥਿਤ ਆਡੀਓ ਦੀ ਜਿਹੜੀ ਪੁਸ਼ਟੀ ਹੈ ਉਹ ਨਹੀਂ ਕਰਦਾ। ਤਾਂ ਇਸ ਵੇਲੇ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲ ਹੀ ਦੇ ਵਿੱਚ ਬਹੁਤ ਸਾਰੀਆਂ ਰਿਪੋਰਟਾਂ ਵੀ ਸਾਹਮਣੇ ਆਈਆਂ ਔਰ ਉਹਨਾਂ ਰਿਪੋਰਟਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਵਿਦੇਸ਼ ਦੇ ਵਿੱਚ ਬੈਠ ਕੇ ਗੋਲਡੀ ਬਰਾੜ ਵੱਲੋਂ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਭਾਰਤ ਦੇ ਵਿੱਚ ਦਿੱਤਾ ਗਿਆ ਔਰ ਉਸ ਘਟਨਾਵਾਂ ਦੇ ਜਿਹੜੇ ਤਾਰ ਨੇ ਉਹ Lawrence Bishnoi ਦੇ ਨਾਲ ਵੀ ਜੁੜਦੇ ਰਹੇ ਔਰ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਵੀ ਜੁੜਦੇ ਰਹੇ। ਪਰ ਜੋ ਕੁਝ ਕੁ ਘਟਨਾਵਾਂ ਹੋਈਆਂ ਉਸ ਦੀਆਂ ਜਿਹੜੀਆਂ ਤਾਰਾਂ ਨੇ ਉਹ ਗੋਲਡੀ ਬਰਾੜ ਦੇ ਨਾਲ ਜੁੜੀਆਂ ਔਰ ਇਸ ਤੋਂ ਇਹ ਰਿਪੋਰਟਾਂ ਵਿੱਚ ਦਾਅਵਾ ਹੋ ਰਿਹਾ ਸੀ ਕਿ ਗੋਲਡੀ ਬਰਾੜ ਤੇ ਗੈਂਗਸਟਰ Lawrence Bishnoi ਇਹ ਜਿਹੜੇ ਦੋਵੇਂ ਗੈਂਗ ਨੇ ਇੱਕ ਦੂਜੇ ਤੋਂ ਵੱਖ ਹੋ ਗਏ ਨੇ। ਪਰ ਇਸ ਵਾਇਰਲ ਹੋ ਰਹੀ ਆਡੀਓ ਦੇ ਵਿੱਚ ਸਿੱਧੇ ਤੌਰ ਤੇ ਜ਼ਿਕਰ ਖੁਦ ਗੋਲਡੀ ਬਰਾੜ ਨੇ ਕੀਤਾ ਹੈ। ਇਸ ਵਾਇਰਲ ਹੋ ਰਹੀ ਆਡੀਓ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਅਨਮੋਲ ਬਿਸ਼ਨੋਈ ਨਾਲ ਹੁਣ ਸਾਡੀ ਨਹੀਂ ਬਣਦੀ ਹੈ। ਤਾਂ ਅਨਮੋਲ ਬਿਸ਼ਨੋਈ Lawrence Bishnoi ਦਾ ਭਰਾ ਹੈ, ਜਿਸ ਦਾ ਜ਼ਿਕਰ ਜਿਹੜਾ ਇਸ ਆਡੀਓ ਦੇ ਵਿੱਚ ਖੁਦ ਗੈਂਗਸਟਰ ਗੋਲਡੀ ਬਰਾੜ ਨੇ ਕੀਤਾ ਔਰ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਅਨਮੋਲ ਬਿਸ਼ਨੋਈ ਦੇ ਨਾਲ ਹੁਣ ਸਾਡੀ ਨਹੀਂ ਬਣਦੀ ਹੈ। ਤਾਂ ਇਹ ਆਡੀਓ ਵੀ ਤੁਹਾਨੂੰ ਸੁਣਾਵਾਂਗੇ, ਪਰ ਦੱਸ ਦਈਏ ਕਿ ਇਸ ਆਡੀਓ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਗੋਲਡੀ ਬਰਾੜ ਵੱਲੋਂ ਕਿ ਗੰਗਾ ਨਗਰ ਦੇ ਇੱਕ ਕਾਰੋਬਾਰੀ ਆਸ਼ੀਸ਼ ਜੋ ਇੱਕ ਲੈਂਡ ਮਾਫੀਆ ਚਲਾ ਰਿਹਾ ਹੈ, ਉਸ ਦੇ ਉੱਤੇ ਹਮਲਾ ਕੀਤਾ, ਉਹ ਮੈਂ ਯਾਨੀ ਕਿ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ, ਇਹ ਨਾਮੀ ਗੈਂਗਸਟਰ ਨੇ, ਵੱਡੇ ਗੈਂਗਸਟਰ ਨੇ, ਇਹਨਾਂ ਦੋਵਾਂ ਨੇ ਕਰਾਇਆ। ਇਸ ਆਡੀਓ ਦੇ ਵਿੱਚ ਜ਼ਿਕਰ ਕੀਤਾ ਔਰ ਗੋਲਡੀ ਬਰਾੜ ਨੇ ਅੱਗੇ ਆਡੀਓ ਦੇ ਵਿੱਚ ਕਿਹਾ ਕਿ ਇਸ ਨੂੰ ਸਮਝਾਉਣਾ ਹੈ, ਜੇਕਰ ਇਹ ਨਹੀਂ ਸਮਝਿਆ ਤਾਂ ਫਿਰ ਇਸ ਦੇ ਸਿਰ ਦੇ ਵਿੱਚ ਗੋਲੀ ਮਾਰਾਂਗੇ। ਹਾਲਾਂਕਿ ਇਹ ਇਹ ਗੱਲਾਂ ਦਾ ਜਿੱਥੇ ਜ਼ਿਕਰ ਕੀਤਾ ਇਸ ਘਟਨਾ ਦਾ, ਉੱਥੇ ਦੂਜੇ ਪਾਸੇ ਇਹ ਵੀ ਜ਼ਿਕਰ ਕੀਤਾ ਕਿ ਇਸ ਗੰਗਾ ਨਗਰ ਵਾਲੀ ਘਟਨਾ ਤੋਂ ਬਾਅਦ ਅਨਮੋਲ ਬਿਸ਼ਨੋਈ ਦੇ ਨਾਂ ਤੇ ਪੋਸਟ ਵਾਇਰਲ ਹੋ ਰਹੀ ਹੈ ਔਰ ਉਹਨਾਂ ਪੋਸਟਾਂ ਨੂੰ ਝੂਠਾ ਦੱਸਿਆ ਗਿਆ ਗੋਲਡੀ ਬਰਾੜ ਵੱਲੋਂ ਔਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅਨਮੋਲ ਬਿਸ਼ਨੋਈ ਨਾਲ ਹੁਣ ਸਾਡੀ ਨਹੀਂ ਬਣਦੀ ਹੈ ਔਰ ਇਸ ਘਟਨਾ ਦੀ ਜ਼ਿੰਮੇਵਾਰੀ ਵੀ ਲਈ ਹੈ। ਅਸੀਂ ਮੁੜ ਤੋਂ ਜ਼ਿਕਰ ਕਰ ਦਿੰਨੇ ਆ ਕਿ Rozana Spokesman ਇਸ ਵਾਇਰਲ ਹੋ ਰਹੀ ਕਥਿਤ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪਿੱਛੇ ਜਿਹੇ ਵੀ ਬਹੁਤ ਸਾਰੀਆਂ ਰਿਪੋਰਟਾਂ ਸਾਹਮਣੇ ਆਈਆਂ ਕਿ ਗੋਲਡੀ ਬਰਾੜ ਤੇ Lawrence Bishnoi ਦੋਵੇਂ ਵੱਖ ਹੋ ਚੁੱਕੇ ਨੇ। ਤਾਂ ਪੰਦਰਾਂ ਸਾਲ ਪੁਰਾਣੀ ਇਹਨਾਂ ਦੀ ਯਾਰੀ ਕਹਿ ਸਕਦੇ ਹਾਂ, ਉਸ ਦੇ ਵਿੱਚ ਦਰਾਰ ਆ ਗਈ ਹੈ ਔਰ ਦਰਾਰ ਕਿਉਂ ਆਈ, ਇਹ ਵੀ ਬਹੁਤ ਸਾਰੇ ਸਵਾਲ ਖੜੇ ਹੋਏ ਨੇ, ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤਾਂ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੋਲਡੀ ਬਰਾੜ ਔਰ ਰੋਹਿਤ ਗੋਦਾਰਾ ਤੇ Lawrence Bishnoi ਉਹੀ ਗੈਂਗਸਟਰ ਨੇ ਜਿਨ੍ਹਾਂ ਦਾ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਵੀ ਨਾਮ ਸਾਹਮਣੇ ਆਇਆ, ਬਾਬਾ ਸਿੱਦੀਕੀ ਕਤਲकांਡ ਦੇ ਵਿੱਚ ਵੀ ਨਾਮ ਸਾਹਮਣੇ ਆਉਂਦਾ ਹੈ ਔਰ ਸਲਮਾਨ ਖਾਨ ਦੇ ਘਰ ਦੇ ਬਾਹਰ ਜੋ ਫਾਇਰਿੰਗ ਹੋਈ ਉਸ ਦੇ ਵਿੱਚ ਵੀ ਇਹਨਾਂ ਦਾ ਨਾਮ ਸਾਹਮਣੇ ਆਇਆ ਹੈ। ਪਰ ਇਹ ਦੋ ਵੱਡੇ ਗੈਂਗਸਟਰਾਂ ਦਾ ਇਸ ਵਕਤ ਅਸੀਂ ਜ਼ਿਕਰ ਕਰ ਰਹੇ ਹਾਂ, ਗੈਂਗਸਟਰ Lawrence Bishnoi ਔਰ ਗੈਂਗਸਟਰ ਗੋਲਡੀ ਬਰਾੜ। ਹਾਲਾਂਕਿ ਗੁਜਰਾਤ ਦੀ ਜਿਹੜੀ ਜੇਲ੍ਹ ਦੇ ਵਿੱਚ ਗੈਂਗਸਟਰ Lawrence Bishnoi ਬੰਦ ਹੈ ਔਰ ਗੋਲਡੀ ਬਰਾੜ ਨੂੰ ਲੈ ਕੇ ਇਹ ਖਬਰਾਂ ਨੇ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਔਰ ਇਹਨਾਂ ਦੋਹਾਂ ਦੀ ਯਾਰੀ ਜਿਹੜੀ ਹੈ ਉਹ ਟੁੱਟ ਗਈ ਹੈ। ਇਹ ਦੋਵੇਂ ਜਿਹੜੇ ਗੈਂਗ ਨੇ ਉਹ ਵੱਖ ਹੋ ਗਏ ਨੇ, ਕਿਉਂਕਿ ਜਿਹੜੀ ਕਥਿਤ ਆਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਖੁਦ ਜਿਹੜਾ ਗੋਲਡੀ ਬਰਾੜ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ ਉਸ ਘਟਨਾ ਬਾਰੇ ਦੱਸਦੇ ਹੋਏ ਜੋ ਗੰਗਾ ਨਗਰ ਦੇ ਵਿੱਚ ਕਾਰੋਬਾਰੀ ਦੇ ਉੱਤੇ ਫਾਇਰਿੰਗ ਹੋਈ ਔਰ ਉਸ ਘਟਨਾ ਤੋਂ ਬਾਅਦ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅਨਮੋਲ ਬਿਸ਼ਨੋਈ ਜਿਹੜਾ ਜ਼ਿੰਮੇਵਾਰੀ ਲੈਂਦਾ ਹੈ, ਅਜਿਹਾ ਜ਼ਿਕਰ ਖੁਦ ਇਸ ਆਡੀਓ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਨੇ ਜਿਹੜਾ ਉਹ ਗੱਲਾਂ ਆਖੀਆਂ ਔਰ ਕਿਹਾ ਕਿ ਇਹ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਗੋਲਡੀ ਬਰਾੜ ਨੇ ਇਸ ਗੱਲ ਦਾ ਜ਼ਿਕਰ ਕੀਤਾ ਔਰ ਇਸ ਦੇ ਨਾਲ ਇਹ ਵੀ ਦੱਸਿਆ ਕਿ ਅਨਮੋਲ ਬਿਸ਼ਨੋਈ ਦੇ ਨਾਲ ਹੁਣ ਸਾਡੀ ਨਹੀਂ ਬਣਦੀ ਹੈ। ਤਾਂ ਇਹ ਚਰਚਾਵਾਂ ਇਸ ਸਭ ਦੇ ਵਿਚਾਲੇ ਛਿੜੀਆਂ ਹੋਈਆਂ ਨੇ ਕਿ ਗੋਲਡੀ ਬਰਾੜ ਤੇ ਗੈਂਗਸਟਰ Lawrence Bishnoi ਦੀ ਯਾਰੀ ਟੁੱਟ ਗਈ ਹੈ, ਇੱਕ ਦੂਜੇ ਤੋਂ ਵੱਖ ਹੋ ਗਏ ਨੇ। ਹੁਣ ਤੁਹਾਨੂੰ ਉਹ ਆਡੀਓ ਸੁਣਾਉਂਦੇ ਆ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਔਰ ਆਡੀਓ ਸੁਣਾਉਣ ਤੋਂ ਪਹਿਲਾਂ ਮੁੜ ਤੋਂ ਤੁਹਾਨੂੰ ਦੱਸ ਦਿੰਦੇ ਆ, ਅਦਾਰਾ Rozana Spokesman ਇਸ ਕਥਿਤ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
हाँ जी, सत श्री अकाल जी, राम राम जी सारे भाइयों को। मैं गोल्डी बराड़।
ये वॉइस मैसेज मेरा दो मैसेज है इसमें। एक तो पहली बात तो जो गंगानगर में एक दो दिन पहले आशीष गुप्ता जो है, ये जो कारोबारी है और ये जो अपना ये लैंड माफिया चला रखा है इसने, इस पे जो हमला हुआ है वो मैंने और रोहित गोदारा भाई ने करवाया है, ठीक है। इसको मारना नहीं था, इसको थोड़ा सबक सिखाना था, इसलिए इसके टांग पे गोली मारी है, ठीक है। अगर समझेगा तो बढ़िया बात है, नहीं तो अगली बारी सर पे भी मरवा देंगे, कोई दिक्कत नहीं। और ये हमने ये पोस्ट वगैरह डालनी नहीं थी क्योंकि हम मर्डर से कम किसी चीज की पोस्ट डालते नहीं है जल्दी कहीं, जब तक कोई और कारण ना हो। पर ये काम मैंने और रोहित भाई ने कराया, लेकिन एक झूठी पोस्ट जो न्यूज में और सोशल मीडिया में चल रही है Anmol Bishnoi के नाम से, अब पता नहीं ये इन्होंने क्यों डाली है पोस्ट या क्यों नहीं, वो इनको पता होगा। पर हमारी Anmol Bishnoi से अब बनती नहीं है, ये चीज सारे भाइयों को हमने क्लियर करी हुई है, ठीक है जी। और दूसरी बात, पिछले कुछ दिनों में राजस्थान में ही झुंझुनू इलाके में या एक दो जगह पे और अजमेर और एक दो जगह पे और न्यूज आई है और कोई ऐसे करके न्यूज चल रही है कि गोल्डी बराड़ ने I S I के लिए या पाकिस्तान के लिए फंडिंग मांगी। मैं न्यूज वालों को या प्रशासन वालों को ये बेनती करना चाहता हूं कि ऐसी खबरें चलाने से पहले थोड़ा बहुत कुछ कंफर्म कर लिया करो, ठीक है। बिना बात के किसी को देशभक्त या देश के गद्दार का सर्टिफिकेट ना दे दिया करो, कम से कम थोड़ा बहुत पता करया करो, कम से कम मेरी आवाज तो होनी चाहिए ना उस बात में, ठीक है। जो हमने करा है वो शरेआम करा है, पर जो भी ये बंदे ये चाणक्य नीति चल के जो हमारा नाम खराब करना चाहते हैं, नेगेटिविटी फैलाना चाहते हैं, ऐसे काम नहीं बनेगा भाई, ठीक है। दुनिया को सबको इतनी समझ है, अगर हमने आज तक इतने सालों में ऐसी हरकतें नहीं करी तो आगे क्या ही करेंगे। बाकी समा बता देगा कौन देशभक्त है और कौन देश का गद्दार है, ठीक है। हम Punjab में बड़े पले हैं, ठीक है, Punjab भी हिंदुस्तान का हिस्सा है, हम कभी भी देश के खिलाफ नहीं चलेंगे, नमक हराम नहीं है, ठीक है। जो हमारी दुश्मनियां हैं वो चाहे कोई मंत्री हो चाहे कोई पुलिस वाला हो, जिनसे हमारी नहीं बनती उनसे नहीं बनती, जिनसे बनती है वो बनती है, कोई देश वाली इसमें कोई बात है नहीं, ठीक है भाई। राम राम सारे भाइयों को। हाँ जी, सत श्री अकाल जी।